ਉੱਪਰ ਨਾ ਲੱਗ ਜਵੇ। ਮਾੜੇ ਹੱਥ ਮਾਰ ਕੇ ਰੋਕ ਲਾ। ਹਾਂ ਸੱਗੀ ਬਾਈ, ਸਤਿ ਸ੍ਰੀ ਅਕਾਲ ਜੀ।
ਤੈਨੂੰ ਨਹੀਂ ਭਰਾਵਾ ਕਹਿੰਦਾ ਮੈਂ, ਉਹਨੂੰ ਕਹਿੰਦਾ।
ਭਾਜੀ
ਅੱਛਾ ਵਲੋਗ ਚੱਲ ਰਿਹਾ।
ਹਾਂ, ਅੱਜ ਦੀ ਸ਼ੁਰੂਆਤ ਸੱਗੀ ਦੀ ਦੁਕਾਨ ਤੋਂ ਕੀਤੀ ਜਾਂਦੀ ਹੈ। ਰਵਾਜੀ ਮਿਲਾਣਾ ਪੈਣਾ ਮੈਨੂੰ। ਹੋਰ ਜੀ, ਹੋਰ ਰਾਜੂ ਭਾਜੀ? ਥੋੜੇ ਜਿਹਾ ਸ਼ਰਮਾ ਰਹੇ ਆ ਕੈਮਰੇ ਮੋਰੇ, ਕੋਈ ਚੱਕਰ ਨਹੀਂ। ਚੱਲਦਾ ਹੈ ਸੱਗੀ। ਕਿੰਨੇ ਦਿਨ ਲੱਗੇ ਐਤਕੀ ਸੱਗੀ?
ਮਹੀਨਾ ਲੱਗ ਗਿਆ।
ਮਹੀਨਾ ਲੱਗ ਗਿਆ ਐਤਕੀ ਤਾਂ। ਹੋਰੇ ਚੀਜ਼ ਹੋਣੀ, ਮੈਂ ਦੇਖੀ ਨਹੀਂ ਬਾਬਾ।
ਹੁਣ ਹੱਥ ਧੋਈ
ਹੈ ਹੱਥ ਮੌਸਮ ਇਹ ਨਾ ਵਿੱਚ ਭਾਜੀ ਇਹ ਚਾਹੀਦਾ।
ਕਿਹੜਾ ਜੀ?
ਉਹ ਵਾਲਾ ਹੱਥ।
ਇਹ ਇਹਨੂੰ ਮੈਂ ਪਹਿਲਾਂ ਭਾਜੀ ਲੈ ਲਿਆ ਉਦਾਂ।
ਮਾੜਾ ਸਮਾਈਲ ਕਰੋ।
ਬਾਅਦ ਚ ਲੈ ਜਾਂਗੇ ਥੋੜੇ ਲੈਣੀ ਆ।
ਬਾਬਾ ਐਤਕੀ ਤਾਂ ਐਨ ਟੋਟਲੀ ਹੋਰ ਆ ਨਾ ਚੀਜ਼, ਪਿਛਲੀ ਵਾਰੀ ਨਾਲੋਂ ਤਾਂ ਐਨ ਚੇਂਜ ਹੀ ਕਰਤਾ।
ਬਾਈ ਚ ਪੈਸੇ ਪੈਂਦੇ ਕਿੱਥੋਂ ਆ?
ਸੱਗੀ ਟਾਇਰ ਵੀ ਬਦਲੇ?
ਟਾਇਰ ਮੂਹਰੇ ਪਿੱਛੇ ਨਵੇਂ ਪਾਏ।
ਸਾਰੇ ਬਦਲ ਦਿੱਤਾ ਨਾ ਐਤਕੀ ਕਾਸੇ।
ਆਪ ਤੋਂ ਪੈਣੇ ਇੱਥੋਂ ਕਿੱਦਾਂ ਪੈਣਾ?
ਉਹ ਉੱਪਰ ਅੱਡਾ ਲੱਗਾ ਉਹਦੇ ਤੋਂ। ਉਹ ਪਿੱਲਰਾਂ ਨੂੰ ਨਾ ਬੜੇ ਅੱਛਾ ਪਿੱਛੇ ਪਿੱਛੇ ਘੁਮਾਉਣੀ ਘੁਮਾਉਣੀ ਪੈਣੀ, ਪਿੱਲਰਾਂ ਨੂੰ ਨਾ ਬੜੇ।
ਪਿਛਲੇ ਟਾਇਰ ਘੁਮਾਣੇ।
ਘੁੰਮ ਜਾਣਾ ਹੁਣ।
ਚੱਲ ਮਾੜਾ ਮਾੜਾ ਕਰ।
ਪਾਲੇ ਉੱਪਰ ਦੇਖਿਓ ਬਸ ਉੱਪਰ।
ਉੱਪਰ ਆ ਚਲੋ।
ਬਾਬਾ ਟਾਇਰ ਹੀ ਘੁੰਮਦੇ ਆ।
ਇਹ ਘੁੰਮਣੇ ਨਹੀਂ ਭਾਜੀ, ਵਜਨ ਹੋਊਗਾ।
ਚੱਲ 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 ਚੱਲ, ਮੁੜ ਗਿਆ, ਮੁੜ ਮੁੜ ਗਿਆ, ਮੁੜ ਗਿਆ। ਹਾਂ ਬਸ।
ਹੁਣ ਕਟਾਈ ਮਾਰ ਦੋ।
ਪਿਛਲੇ ਟਾਇਰ ਹੀ ਆ ਬਾਬਾ, ਟਾਇਰ ਜ- ਹਾਂ ਹਾਂ, ਚੱਲ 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 ਚੱਲ।
ਇੱਟਾਂ ਰੱਖ ਲਈ ਜਿੱਦਾਂ ਅੱਗੇ ਰੱਖੀਆਂ।
ਉਹੀ ਪਏ ਆ ਪੀਸ ਇਹ।
ਉਹੀ ਰੱਖ ਹੋ ਜਾਣੇ ਪੀਸ ਕਿਹੜੇ।
ਆਹ ਲੈ ਆਵਾਂ।
ਮੈਂ ਹੀ ਕਰਦਾ ਫਿਰ ਦੋ ਮਿੰਟ।
ਆਹ ਲੈ ਆਵਾਂ ਇੱਟਾਂ ਦੋ ਹੈ ਭਾਜੀ, ਲੈ ਆਵਾਂ ਇੱਟਾਂ ਦੋ।
ਹੈਂ?
ਨਹੀਂ, ਲੋੜ ਹੀ ਨਹੀਂ ਪੈਣੀ।
ਏਦਾਂ ਦੇ
ਆਣ ਦੋ, ਉੱਪਰੋਂ ਨਾ ਲੱਗੇ।
ਕਿੱਦਾਂ ਉਧਰ ਚਾਦਰ ਨਾ ਮੈਂ ਕਿਹਾ ਰਹਿਣ ਦੇ, ਉਹ ਪਾਸੇ ਵਾਲੀ ਚਾਦਰ।
ਸੱਗੀ ਜਿਹੜੀਆਂ ਪਿਛਲੀਆਂ ਪਾਲਕੀ ਸਾਹਿਬ ਸੀਗੀਆਂ, ਉਹ ਕਿੰਨੇ ਟਾਈਮ 'ਚ ਤਿਆਰ ਹੋ ਜਾਂਦੀਆਂ ਸੀ?
ਉਹਨੂੰ ਲੱਗ ਗਏ ਸੀਗੇ, ਉਹਨੂੰ ਵੀ ਲੱਗੇ ਗਏ ਪੱਚੀ ਕੁ ਦਿਨ ਤਾਂ ਲੱਗੇ ਗਏ ਸੀ ਉਹਨੂੰ ਵੀ।
ਤੇ ਮਹੀਨਾ ਹੀ ਹੋ ਗਿਆ ਪੱਚੀ ਦਿਨ ਤੇ।
ਇਹਨੂੰ ਲੱਗ ਗਿਆ ਡੇਢ ਮਹੀਨਾ, ਚਾਲੀ ਦਿਨ।
ਇਹਨੂੰ ਮੈਨੂੰ ਲੱਗ ਗਿਆ ਟਾਈਮ।
ਹਾਂ, ਲਾਈਟਾਂ ਬੜੀਆਂ ਜ਼ਬਰਦਸਤ ਹੋਣੀਆਂ ਨਾ ਇਹ 'ਚ। ਆਹ ਦਰਵਾਜ਼ਾ
ਨੈਕਸਟ ਲੱਗੀ ਭਾਜੀ ਉੱਥੋਂ, ਉਹ ਉੱਥੋਂ। ਬਾਬਾ ਇੱਟਾਂ ਕਿੱਥੇ ਰੱਖੀਆਂ ਲੱਗੀ ਬਾਬਾ?
ਸਰਦਾਈ ਬਣ ਗਈ, ਹੁਣ ਬੱਬੀ ਨੇ
ਬਣ ਗਈ ਭਾਜੀ। ਆ ਜਾਓ ਫੇਰ ਪਹਿਲਾਂ ਕਾਰੇ ਭਾਜੀ ਚੈੱਕ ਕਰ ਮਾੜੀ।
ਬਹੁਤ ਸੋਹਣੀ ਬਣੀ ਪਾਲਕੀ।
ਹੂੰ ਹਜੇ ਉੱਪਰ ਰਹਿੰਦਾ ਪਿਆ। ਹੂੰ ਐਨ ਗੱਲਬਾਤ ਆ।
ਇਹਨੇ ਅੱਤ ਕਰਾਤੀ।
ਪਹਿਲਾਂ ਸ਼ੁਰੂਆਤ ਤਾਂ ਬਾਬਾ ਸੱਗੀ ਨੇ ਕੀਤੀ ਏ ਜੀ ਦੀ।
ਨਹੀਂ, ਇਹ ਜਿਹੜੀ ਚੀਜ਼ ਹੈ
ਹੂੰ ਉਹ ਉੱਪਰ ਦੇਖਿਓ, ਉੱਪਰ ਨਾ ਲੱਗ ਜਵੇ।
ਮੈਂ ਚੱਕਿਆ ਭਾਜੀ।
ਹਾਂਜੀ ਬਾਬਿਓ, ਲਾਈਟਾਂ ਤਾਂ ਚਲਾ ਕੇ ਮਾੜੀਆਂ ਸੱਗੀ ਨੇ ਦਿਖਾਈਆਂ, ਪਰ ਦਿਨੇ ਤਾਂ ਚਲੋ ਇੰਨਾ ਨਹੀਂ ਪਤਾ ਲੱਗਣਾ, ਪਰ ਫਿਰ ਵੀ ਆਪਣੀ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਕੁਛ ਨਾ ਕੁਛ ਦਿਖਾਈ ਜਾਵਾਂ ਚੱਜ ਨਾਲ। ਵੇਖਿਓ ਜੀ, ਹੁਣ ਬਣਦੀ ਗੱਲਬਾਤ ਬਾਬਾ ਐਂਡ।
ਦਾ ਪਾ।
ਮਾੜੇ ਹੱਥ ਮਾਰ ਕੇ ਰੋਕ ਲਾ। ਜੈ ਰਾਜ ਸਾਹਿਬ ਦੀ।
ਉਹ ਮਾਈ ਨੀਵਾ ਨਾ, ਉਹ ਮਾੜਾ ਜਿਹਾ ਉੱਥੋਂ ਚੱਕ ਹੋ ਜਵੇ, ਮਾੜਾ ਦੱਸ ਦੋ।
ਬਾਜੀ ਪਹਿਲਾਂ ਮਾੜੀ ਸਿੱਧੀ ਕਰ ਲਓ, ਫੇਰ ਕਰ ਲੈਨੇ। ਰਾਜੂ ਗੱਲ ਸੁਣ।
ਉਹ ਹਰਸ਼, ਉਹ ਹਰਸ਼, ਉਹ ਹਰਸ਼।
ਆ ਦੇ ਭਾਜੀ।
ਹਾਂ, ਆ ਫੜਾਈ ਭਾਜੀ। ਨਾ ਨਾ ਨਾ, ਫੜੇ ਰੱਖ। ਹਾਂਜੀ, ਕਿੱਦਾਂ ਹਾਲ ਗੁਰਦੀਪ ਜੀ?
ਵਧੀਆ ਜੀ।
ਹੁਣ ਅਸੀਂ ਜੀ ਨਹਾ ਧੋ ਕੇ ਚੱਲੇ ਆ ਰਾਜਾ ਸਾਹਿਬ ਮਜਾਰੇ ਨੂੰ, ਤੇ ਅੱਜ ਤੁਹਾਨੂੰ ਚੈੱਕ ਕਰਾਣੇ ਆ।
ਬਾਈ।
ਹਾਂਜੀ, ਨਾਲੇ ਸਾਰੀ ਸੰਗਤ ਨੂੰ ਪੁੱਛਣਾ ਚਾਹੁੰਦੇ ਆ ਵੀ ਕਿੱਦਾਂ ਦੀ ਲੱਗੀ ਤੁਹਾਨੂੰ ਸਾਰੀ ਪਾਲਕੀ ਸਾਹਿਬ, ਪਿਛਲੀ ਵਾਰੀ ਨਾਲੋਂ ਐਤਕੀ ਕੀ ਚੇਂਜ ਆ, ਤੇ ਨਾਲੇ ਆਪਣੇ ਨਾਲ ਦਿਆਂ ਨੂੰ ਵੀ ਸ਼ੇਅਰ ਕਰਿਓ, ਉਹ ਵੀ ਦੇਖ ਲੈਣ। ਤੇ ਬਾਕੀ ਹੁਮ ਹਮਾ ਕੇ ਰਾਜਾ ਸਾਹਿਬ ਪਹੁੰਚਿਓ, ਤੁਸੀਂ ਵੀ ਮੱਥਾ ਟੇਕਿਓ, ਮੇਲੇ ਤੇ ਵੀ ਆ ਸਕਿਓ। ਨਾਲੇ ਮੈਂ ਮੇਲੇ ਦੀਆਂ ਡੇਟਾਂ ਵੀ ਦੱਸ ਦੂੰ ਕੀ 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 ਨਹੀਂ ਆ। ਠੀਕ ਆ, ਉਸ ਤੋਂ ਬਾਅਦ ਵੀ ਆਪਣਾ ਆਇਓ ਤੇ ਰੱਬ ਤੁਹਾਡੀਆਂ ਇੱਛਾ ਪੂਰੀਆਂ ਕਰੇ। ਤੇ ਚਲੋ ਸਾਰੀ ਸੰਗਤ ਨੂੰ।